ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਇਸ ਵੀਡੀਓ ਦੇ ਵਿੱਚ। ਤਕਨੀਕੀ ਸਿੱਖਿਆ ਤੇ ਉਦਯੋਗਿਕ ਸਿਖਲਾਈ ਵਿਭਾਗ ਪੰਜਾਬ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ ਜੋ ਉਦਯੋਗਿਕ ਸਿਖਲਾਈ ਸੰਸਥਾ ਆਈਟੀਆਈ ਦਾ ਜੋ ਆਨਲਾਈਨ ਦਾਖਲਾ ਸੈਸ਼ਨ ਅਗਸਤ ਦੋ ਹਜ਼ਾਰ ਪੱਚੀ ਵਾਸਤੇ ਨੋਟੀਫਿਕੇਸ਼ਨ ਕੱਢ ਦਿੱਤਾ ਹੈ। ਉਹਦੇ ਰਿਗਾਰਡਿੰਗ ਤੁਹਾਡੀ ਜਾਣਕਾਰੀ ਲਈ ਮੈਂ ਵੀਡੀਓ ਬਣਾ ਰਿਹਾ, ਤਾਂ ਕਿ ਜਿਹੜੇ ਵਿਦਿਆਰਥੀ ਟੈਂਥ ਪਾਸ ਹੋਏ ਨੇ, ਉਹ ਜਲਦੀ ਤੋਂ ਜਲਦੀ ਇਹ ਅਪਲਾਈ ਕਰ ਸਕਣ ਕਿ ਸਮਾਂ ਨਾ ਖੁੰਝ ਜਾਏ। ਇਹਦੇ ਵਿੱਚ ਜਿਹੜੀ ਆਨਲਾਈਨ ਰਜਿਸਟ੍ਰੇਸ਼ਨ ਦੀ ਗੱਲ ਕਰਾਂ ਮੈਂ, ਉਹ ਤੇ ਡਾਕੂਮੈਂਟ ਅਪਲੋਡ ਕਰਨ ਦੀ ਤੇ ਫੀਸ ਦੇਣ ਦੀ ਇੱਕ ਜੁਲਾਈ ਤੋਂ ਬਾਰਾਂ ਜੁਲਾਈ ਹੈ। ਆਨਲਾਈਨ ਡਾਕੂਮੈਂਟ ਵੈਰੀਫਿਕੇਸ਼ਨ ਜਿਹੜੀ ਇੰਸਟੀਚਿਊਟ ਕਰੇਗੀ, ਉਹ ਤਿੰਨ ਤੋਂ ਤੇਰਾਂ ਜੁਲਾਈ ਤੱਕ। ਆਨਲਾਈਨ ਚੁਆਇਸ ਚਾਰ ਜੁਲਾਈ ਤੋਂ ਤੇਰਾਂ ਜੁਲਾਈ ਤੱਕ। ਸੀਟ ਜਿਹੜੀ ਐਲੋਕੇਸ਼ਨ ਜਿਹੜੀ ਹੋਏਗੀ, ਅਲੋਟਮੈਂਟ ਤੇ ਰਿਜ਼ਲਟ ਪੰਦਰਾਂ ਜੁਲਾਈ ਨੂੰ ਆਏਗਾ। ਆਨਲਾਈਨ ਜਿਹੜੀ ਫੀਸ ਦੇਣੀ ਹੈ ਸੋਲਾਂ ਤੋਂ ਇੱਕੀ ਜੁਲਾਈ, ਤੇ ਜੇ ਸ਼ੀਟ ਵਿਡਰਾ ਕਰਨੀ ਹੈ ਤੇ ਉਹਦਾ ਆਪਸ਼ਨ ਬਾਈ ਜੁਲਾਈ ਨੂੰ ਤੱਕ ਮਿਲੇਗਾ। ਇਸੇ ਤਰ੍ਹਾਂ ਸੈਕਿੰਡ ਕਾਉਂਸਲਿੰਗ ਦੀ ਗੱਲ ਕਰਾਂ, ਉਹ ਪਹਿਲੀ ਕਾਉਂਸਲਿੰਗ ਸੀ, ਸੈਕਿੰਡ ਕਾਉਂਸਲਿੰਗ ਜਿਹੜੀ ਰਜਿਸਟ੍ਰੇਸ਼ਨ ਤੇ ਡਾਕੂਮੈਂਟ ਹੈ ਇਹ ਫੀਸ ਵਗੈਰਾ ਸੋਲਾਂ ਤੋਂ ਛੱਬੀ ਜੁਲਾਈ, ਤੇ ਡਾਕੂਮੈਂਟ ਵੈਰੀਫਿਕੇਸ਼ਨ ਸੋਲਾਂ ਤੋਂ ਸਤਾਈ ਜੁਲਾਈ, ਫਿਲਿੰਗ ਤੇਈ ਤੋਂ ਸਤਾਈ ਜੁਲਾਈ, ਸ਼ੀਟ ਦੇ ਰਿਜ਼ਲਟ ਉਨੱਤੀ ਜੁਲਾਈ ਨੂੰ, ਤੇ ਫੀਸ ਡੈਪੋਜਿਟ ਕਰਨ ਦਾ ਤੀਹ ਤੋਂ ਚਾਰ ਅਗਸਤ ਤੇ ਸ਼ੀਟ ਵਿਡਰਾ ਕਰਨ ਦਾ ਪੰਜ ਅਗਸਤ। ਇਸੇ ਤਰ੍ਹਾਂ ਤੀਸਰੀ ਕਾਉਂਸਲਿੰਗ ਦੀ ਗੱਲ ਕਰਾਂ ਤੇ ਉਹ ਤੀਹ ਜੁਲਾਈ ਤੋਂ ਦਸ ਜੁਲਾਈ ਤੱਕ ਉਹਦਾ ਪ੍ਰੋਸੈਸ ਜੋ ਹੈ ਸ਼ੁਰੂ ਹੋਏਗਾ। ਇਸੇ ਤਰ੍ਹਾਂ ਫਿਰ ਉਹਦਾ ਡਾਕੂਮੈਂਟ ਵੈਰੀਫਿਕੇਸ਼ਨ ਤੀਹ ਜੁਲਾਈ ਤੋਂ ਦਸ ਅਗਸਤ ਹੋਏਗੀ, ਚੁਆਇਸ ਛੇ ਅਗਸਤ ਤੋਂ ਦਸ ਅਗਸਤ, ਸ਼ੀਟ ਤੇ ਰਿਜ਼ਲਟ ਬਾਰਾਂ ਅਗਸਤ ਤੱਕ, ਫੀਸ ਜਿਹੜੀ ਹੈ ਫੀਸ ਜਮ੍ਹਾਂ ਕਰਾਉਣ ਦੀ ਤੇਰਾਂ ਤੋਂ ਅਠਾਰਾਂ ਅਗਸਤ ਤੇ ਵਿਡਰਾ ਕਰਨ ਦੀ ਉੱਨੀ ਅਗਸਤ। ਬਾਕੀ ਸਪੋਟ ਰਾਊਂਡ ਹੈ, ਔਨ the spot ਜੋ ਹੋਏਗਾ ਉਹ ਚੌਦਾਂ ਅਗਸਤ ਤੋਂ ਲੈ ਕੇ ਹੋਏਗਾ ਤੇ ਤੀਹ ਅਗਸਤ ਤੱਕ ਇਹ ਜਿਹੜਾ ਪ੍ਰੋਸੈਸ ਹੈ ਖਤਮ ਹੋ ਜਾਏਗਾ। ਸੋ ਇਹਦੇ ਵਿੱਚ ਜੋ ਇਹਨਾਂ ਦੀ ਵੈਬਸਾਈਟ ਹੈ, ਉਹ ਹੈ E A K A demic dot N I slash D T Punjab I T I ਦੋ ਹਜ਼ਾਰ ਪੱਚੀ ਤੇ ਰਜਿਸਟ੍ਰੇਸ਼ਨ ਕਰਨੀ ਹੈ, ਜਾਂ ਦੀਆਂ ਪੂਰੀਆਂ ਹਦਾਇਤਾਂ ਜਿਹੜੀਆਂ W W dot Punjab I T I dot G O V dot in ਤੇ ਉਪਲਬਧ ਨੇ। ਇਹਦੇ ਵਿੱਚ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਪ੍ਰੋਸੈਸਿੰਗ ਫੀਸ ਸੌ ਰੁਪਏ ਹੈ। ਦਾਖਲਾ ਪੋਰਟਲ ਉੱਪਰ ਦਰਸਾਏ ਪੇਮੈਂਟ ਲਿੰਕ ਉੱਪਰ ਆਨਲਾਈਨ ਇਹਨੂੰ ਪੇ ਕਰੋਗੇ। ਸੀਟ ਅਲਾਟਮੈਂਟ ਹੋਣ ਤੇ ਵਿਦਿਆਰਥੀ ਵੱਲੋਂ ਦਾਖਲਾ ਪੋਰਟਲ ਤੇ ਸੀਟ ਅਲਾਟਮੈਂਟ ਦਾ ਰਿਜ਼ਲਟ ਚੈੱਕ ਕਰਨ ਉਪਰੰਤ ਦਾਖਲੇ ਦੀ ਆਨਲਾਈਨ ਫੀਸ ਦਿੱਤੀ ਜਾਏਗੀ। ਫੀਸ ਜਮ੍ਹਾਂ ਕਰਾਏ ਜਾਣ ਤੇ ਇਹਦਾ ਜਿਹੜਾ ਦਾਖਲਾ ਕਨਫਰਮ ਹੋਏਗਾ। ਸਰਕਾਰੀ ਜਿਹੜੀ ਸੰਸਥਾ ਹੈ, ਉਹਦੇ ਵਿੱਚ ਇੰਜੀਨੀਅਰਿੰਗ ਤੇ ਨੋਨ ਇੰਜੀਨੀਅਰਿੰਗ ਟ੍ਰੇਡਾਂ ਦਾ ਕੁੱਲ ਜਿਹੜਾ ਖਰਚਾ ਚੌਂਤੀ ਸੌ ਰੁਪਏ ਹੈ। ਠੀਕ ਹੈ ਜੀ। ਸੋ ਇਹ ਸੀ ਨੋਟੀਫਿਕੇਸ਼ਨ। ਇਸੇ ਤਰ੍ਹਾਂ ਜਿਹੜੀ ਪ੍ਰਾਈਵੇਟ ਹੈ, ਉਹਦੀ ਹੈ ਉੱਨੀ ਹਜ਼ਾਰ ਤੋਂ ਲੈ ਕੇ ਬਾਰਾਂ ਹਜ਼ਾਰ ਤੱਕ ਜਿਹੜੀ ਹੈ ਫੀਸ ਇੰਜੀਨੀਅਰਿੰਗ ਤੇ ਨੋਨ ਇੰਜੀਨੀਅਰਿੰਗ ਦੀ। ਸੋ ਪਿਆਰੇ ਵਿਦਿਆਰਥੀਓ, ਜਦ ਜਲਦੀ ਤੋਂ ਜਲਦੀ ਆਪਣੇ ਡਾਕੂਮੈਂਟ ਤਿਆਰ ਕਰ ਲਓ ਕਿ ਇੱਕ ਜੁਲਾਈ ਤੋਂ ਪ੍ਰੋਸੈਸ ਸ਼ੁਰੂ ਹੋਣ ਜਾ ਰਿਹਾ। ਸੋ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ ਤਾਂ ਕਿ ਸਾਰੇ ਇਹਦਾ ਫਾਇਦਾ ਲੈ ਸਕਣ। Thank you very much and best of luck.